ਵੱਖਰਾ ਹੀ ਪੰਥ ਸਜਾ ਕੇ, ਖੰਡੇ ਦੀ ਪੌਲ ਛਕਾ ਕੇ,
ਬਾਣੀ ਬਾਣਾ ਪਹਿਨਾ ਕੇ, ਗਿੱਦੜਾਂ ਤੋਂ ਸ਼ੇਰ ਬਣਾ ਕੇ।
ਵੱਖਰਾ ਹੀ ਪੰਥ ਸਜਾ ਕੇ, ਖੰਡੇ ਦੀ ਪੌਲ ਛਕਾ ਕੇ,
ਬਾਣੀ ਬਾਣਾ ਪਹਿਨਾ ਕੇ, ਗਿੱਦੜਾਂ ਤੋਂ ਸ਼ੇਰ ਬਣਾ ਕੇ।
ਕੱਲਾ ਸਵਾ ਲੱਖ ਨਾਲ ਲੜਾਇਆ ਏ
ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਇੱਕ ਹੱਥ ਵਿੱਚ ਮਾਲਾ ਦੇ ਕੇ, ਦੂਜੇ ਹੱਥ ਤੇਗ ਫੜਾ ਕੇ,
ਭਗਤੀ ਸ਼ਕਤੀ ਕਰ ਇਕੱਠੀ, ਦੋਹਾਂ ਦਾ ਸਬਕ ਪੜਾ ਕੇ।
ਇੱਕ ਹੱਥ ਵਿੱਚ ਮਾਲਾ ਦੇ ਕੇ, ਦੂਜੇ ਹੱਥ ਤੇਗ ਫੜਾ ਕੇ,
ਭਗਤੀ ਸ਼ਕਤੀ ਕਰ ਇਕੱਠੀ, ਦੋਹਾਂ ਦਾ ਸਬਕ ਪੜਾ ਕੇ।
ਅਣਖ ਨਾ ਜਿਉਣਾ ਸਮਝਾਇਆ ਏ
ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਸਤਿਗੁਰ ਦਾ ਰੂਪ ਖਾਲਸਾ, ਕਹਿਣੀ ਕਰਨੀ ਦਾ ਪੂਰਾ।
ਤਲ ਤੋਂ ਸਿਰ ਜਾਂਦਾ ਜਾਏ, ਪੱਕਾ ਬਚਨਾਂ ਦਾ ਸੂਰਾ।
ਸਤਿਗੁਰ ਦਾ ਰੂਪ ਖਾਲਸਾ, ਕਹਿਣੀ ਕਰਨੀ ਦਾ ਪੂਰਾ।
ਤਲ ਤੋਂ ਸਿਰ ਜਾਂਦਾ ਜਾਏ, ਪੱਕਾ ਬਚਨਾਂ ਦਾ ਸੂਰਾ।
ਹੱਥੀਂ ਆਪ ਮੌਤ ਨਾ ਵਿਆਹਿਆ ਏ ਗੁਰੂ ਗੋਬਿੰਦ ਸਿੰਘ ਨੇ।
ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਤਿੱਖੀਆਂ ਕਟਾਰਾਂ ਉੱਤੇ, ਬਲਦੇ ਅੰਗਿਆਰਾਂ ਉੱਤੇ,
ਤੇਗਾਂ ਤਲਵਾਰਾਂ ਉੱਤੇ, ਖੰਡੇ ਦੀਆਂ ਧਾਰਾਂ ਉੱਤੇ।
ਤਿੱਖੀਆਂ ਕਟਾਰਾਂ ਉੱਤੇ, ਬਲਦੇ ਅੰਗਿਆਰਾਂ ਉੱਤੇ,
ਤੇਗਾਂ ਤਲਵਾਰਾਂ ਉੱਤੇ, ਖੰਡੇ ਦੀਆਂ ਧਾਰਾਂ ਉੱਤੇ।
ਹੱਸ ਹੱਸ ਨੱਚਣਾ ਸਿਖਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਪੱਕਾ ਸੰਗਲ ਗੁਲਾਮੀ ਦਾ ਤੋੜ ਦਿੱਤਾ ਹੈ।
ਅੰਮ੍ਰਿਤ ਦੇ ਕੇ ਖੱਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ ਹੈ।
ਐਸੀ ਮੁਰਦਿਆਂ ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀਆਂ ਨੇ ਬਾਜ਼ ਮਰੋੜ ਦਿੱਤਾ ਹੈ।
ਇੱਕ ਹੱਥ ਮਾਲਾ ਤੇ ਦੂਜੇ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ।
ਬਹੁਤ ਅੱਛਾ ਗੁਰਪ੍ਰੀਤ ਸਿੰਘ ਮੌਜੀ, ਬੂਟਾ ਸਿੰਘ ਸੋਨਲ, ਸਿਮਰਜੀਤ ਸਿੰਘ ਸੋਨਲ, ਸੋਨੜਾ ਵਾਲੀਆਂ ਜੋੜੀਆਂ ਜਿਉਂਦੀ ਰਹਿਣ।
ਪੂਜਾ ਅਕਾਲ ਦੀ ਕਰਨੀ, ਰਹਿਣਾ ਗੁਰੂ ਗ੍ਰੰਥ ਦੀ ਸ਼ਰਨੀ।
ਮਰਨਾ ਮਰਦਾਂ ਦੀ ਮਰਨੀ, ਧੱਕੇਸ਼ਾਹੀ ਨਹੀਂ ਜਰਨੀ।
ਪੂਜਾ ਅਕਾਲ ਦੀ ਕਰਨੀ, ਰਹਿਣਾ ਗੁਰੂ ਗ੍ਰੰਥ ਦੀ ਸ਼ਰਨੀ।
ਮਰਨਾ ਮਰਦਾਂ ਦੀ ਮਰਨੀ, ਧੱਕੇਸ਼ਾਹੀ ਨਹੀਂ ਜਰਨੀ।
ਸੱਚ ਸਾਨੂੰ ਸੱਚ ਸਿਖਾਇਆ ਏ
ਗੁਰੂ ਗੋਬਿੰਦ ਸਿੰਘ ਨੇ, ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ। ਐਸਾ ਪੰਥ ਖਾਲਸਾ ਸਜਾਇਆ ਏ ਗੁਰੂ ਗੋਬਿੰਦ ਸਿੰਘ ਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਦੁਰਭਾਸ ਨਾ ਪਰਿਆ। ਗੁਰੂ ਨਾਨਕ ਦਾ ਦਰ ਹੈ ਦੁਖੀਆਂ ਦਾ ਆਸ਼ਿਆਨਾ, ਮਿਹਰਾਂ ਮੁਹੱਬਤਾਂ ਦਾ ਭਰਿਆ ਪਿਆ ਖਜ਼ਾਨਾ। ਨਾਗਾਂ ਦੀ ਆਤਮਾ ਨੂੰ ਆਵੇ ਸਰੂਰ ਇੱਥੇ, ਕਾਲਖ ਦਿਲਾਂ ਦੀ ਧੋਵੇ ਨਾਨਕ ਦਾ ਨੂਰ। ਉਸ ਬਾਪੂ ਦੀ ਗੋਦ ਦਾ ਨਿੱਘ ਮਾਣ ਰਹੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਵਾਰੀ, ਗੁਰੂ ਸਤਕਾਰੀ ਸਾਧ ਸੰਗਤ ਜੀਓ, ਆਓ ਫਤਿਹ ਦਾ ਸੱਚਾ ਤੇ ਸੁੱਚਾ ਨਾਰਾ ਬੁਲੰਦ ਕਰੀਏ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਢਾਡੀ ਸਾਥੀ ਵੀਰਾਂ ਨੇ ਬੰਦਨਾ ਮੰਗਲਾਚਰਨ ਕੀਤਾ ਹੈ, ਐਸਾ ਪੰਥ ਖਾਲਸਾ ਸਜਾਇਆ ਹੈ ਗੁਰੂ ਗੋਬਿੰਦ ਸਿੰਘ ਨੇ। ਆਓ ਖਾਲਸਾ ਜੀ, ਉੱਥੋਂ ਗੱਲ ਸ਼ੁਰੂ ਕਰਦੇ ਹਾਂ। ਆਓ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਸ਼੍ਰੀ ਕੇਸਗੜ੍ਹ ਸਾਹਿਬ ਦੀ ਧਰਤੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਬਾਬਤ ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ, ਨੀਲੇ ਵਾਲਿਆ ਕੌਮ ਦੇ ਸ਼ਹਿਨਸ਼ਾਹ, ਉਸਤਤ ਕਿਸ ਤਰ੍ਹਾਂ ਕਰਾਂ ਬਿਆਨ ਤੇਰੀ, ਇਸ ਕਲਮ ਵਿਚਾਰੀ ਨੇ ਕੀ ਲਿਖਣੀ, ਦਰਦਾਂ ਭਰੀ ਦਾਤਾ ਦਾਸਤਾਨ ਤੇਰੀ, ਮਾਤਾ ਪਿਤਾ ਤੇ ਪੁੱਤਾਂ ਨੂੰ ਵਾਰ ਕੇ ਵੀ ਰਹੀ ਚੜ੍ਹਦੀਆਂ ਕਲਾ ਵਿੱਚ ਸ਼ਾਨ ਤੇਰੀ, ਹਰ ਰਾਖੀ ਸਦਾ ਮਜ਼ਲੂਮਾਂ ਦੀ ਰਹੀ ਕਰਦੀ ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇਸਗੜ੍ਹ ਦੇ ਉੱਚੇ ਟਿੱਬੇ ਤੇ ਸਜੇ ਹੋਏ ਦੀਵਾਨ ਦੇ ਵਿੱਚ ਖੜ ਕੇ ਪਾਤਸ਼ਾਹ ਨੇ ਸਰ ਕਰਦੀ ਤੇਗ ਨੰਗੀ ਮਿਆਨ ਬੇਮਿਆਨ ਕਰਕੇ ਸਟੇਜ ਤੇ ਆ ਕੇ ਆਖਿਆ ਸੀ, ਓਏ ਆਓ ਨਾ ਥਾਂ ਥਾਂ ਉੱਤੇ ਗਰਦਨ ਨੂੰ ਝੁਕਾਉਣ ਵਾਲਿਆ, ਅੱਜ ਮੈਂ ਤੇਰੀ ਅਣਖ ਨੂੰ ਮਗਰੂਰ ਹੁੰਦਾ ਵੇਖਣਾ, ਤੇਰੇ ਨਿਰਬਲ ਡੌਲਿਆਂ ਵਿੱਚ ਪਾ ਕੇ ਹਿੰਮਤ ਦੀ ਕਣੀ, ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ।
ਵੇਖਣਾ
ਉਹ ਬਾਲ ਕੇ ਜੋਤੀ ਹਨੇਰੇ ਵਿੱਚ ਦਇਆ ਤੇ ਧਰਮ ਦੀ, ਤੇਰੇ ਮਨ ਮੰਦਰ ਨੂੰ ਨੂਰੋ ਨੂਰ ਹੁੰਦਾ ਦੇਖਣਾ। ਆ ਤੇਰੀ ਕਾਇਰਤਾ ਨੂੰ ਮੁਹਕਮਾਰਾ ਦੇ ਬਖਸ਼ ਕੇ ਤੇਰੇ ਪੈਰਾਂ ਵਿੱਚ ਆ ਪਰਬਤ ਚੂਰ ਹੁੰਦਾ ਵੇਖਣਾ ਸੱਜਣਾ। ਔਰ ਰੱਖ ਦੇਵੇਗਾ ਧੌਣ ਨੂੰ ਜੇਕਰ ਮੇਰੀ ਤੇਗ ਤੇ, ਆ ਤੇਗ ਦੀ ਸਹੁੰ ਸਹਿਗੋ ਮੁਖਤਿਆਰ ਬਣ ਜਾਏਗਾ ਤੂੰ, ਚਾੜਨਾ ਨਹੀਂ ਤੈਨੂੰ ਮਨਸੂਰ ਦੀ ਸੂਲੀ ਤੇ ਚੜ੍ਹ ਕੇ ਮੇਰੀ ਦਾਰ ਤੇ ਸਰਦਾਰ ਬਣ ਜਾਏਗਾ।
ਤੇ ਫਿਰ ਖਾਲਸਾ ਜੀ ਪੰਜ ਨਿਤਰੇ ਸੀ, ਪੰਜ ਪੰਜ ਪਿਆਰੇ ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਪਿਆਰਿਆਂ ਦਾ ਖਿਤਾਬ ਦਿੱਤਾ। ਬੱਬਰ ਸ਼ੇਰਾਂ ਦੀ ਕੌਮ ਦੀ ਨੀਂਹ ਰੱਖੀ ਮਹਾਰਾਜ ਸੱਚੇ ਪਾਤਸ਼ਾਹ ਨੇ। ਔਰੰਗਜ਼ੇਬ ਜਿਸ ਨੇ ਸਹੁੰ ਖਾਧੀ ਸੀ, ਕਹਿੰਦਾ ਮੈਂ ਦੋ ਤੋਂ ਇੱਕ ਕਰਨਾ, ਹਿੰਦੂ ਤੇ ਮੁਸਲਮਾਨ, ਕਹਿੰਦਾ ਮੈਂ ਦੋ ਤੋਂ ਇੱਕ ਕਰਨਾ। ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਹ ਲਾਤਾ ਹਿੱਕ ਤੇ ਬੂਟਾ ਔਰੰਗੇ ਦੀ। ਮਹਾਰਾਜ ਸੱਚੇ ਪਾਤਸ਼ਾਹ ਨੇ ਤੀਜਾ ਪੰਥ ਸਜਾ ਦਿੱਤਾ। ਸ਼ਾਇਰ ਕਹਿੰਦਾ ਗੁਰਾਂ ਖੰਡੇ ਦੀ ਧਾਰ ਚੋਂ ਜਨਮ ਦੇ ਕੇ ਆ ਮੌਤੋਂ ਪਰਾਂ ਸਾਡਾ ਲਾ ਦਿੱਤਾ ਡੇਰਾ, ਅੰਮ੍ਰਿਤ ਛਕਾ ਕੇ ਅਮਰ ਕੀਤਾ ਖਾਲਸੇ ਨੂੰ, ਹਨੇਰੇ ਚੋਂ ਕੱਢਿਆ ਵਿਖਾਇਆ ਸਵੇਰਾ। ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਪੈ ਜਾਏ, ਬਸ ਸਾਨੂੰ ਬੰਦ ਬੰਦ ਆਪਣਾ ਕਟਾਉਣਾ ਵੀ ਆਉਂਦਾ। ਆ ਕੱਲ ਨੂੰ ਮਨਾ ਰਹੇ ਨਾ ਉਸ ਬਾਬੇ ਦਾ, ਉਸ ਬਾਪੂ ਦਾ ਸ਼ਹੀਦੀ ਦਿਹਾੜਾ, ਸ਼ਹੀਦ ਭਾਈ ਮਨੀ ਸਿੰਘ ਜੀ। ਉਹ ਕੱਲ ਦੇ ਦੀਵਾਨਾਂ ਦੇ ਵਿੱਚ ਆਪ ਸੰਗਤਾਂ ਦੀਆਂ ਅਸੀਸਾਂ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਆਪ ਸੰਗਤ ਦੇ ਰੂਬਰੂ ਉਹ ਪ੍ਰਸੰਗ ਕਰਾਂਗੇ। ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਬਈ ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਆ ਜਾਏ ਤਾਂ ਸਾਨੂੰ ਬੰਦ ਬੰਦ ਆਪਣਾ ਕਟਾਉਣਾ ਵੀ ਆਉਂਦਾ। ਆ ਜੇ ਕਿਤੇ ਲੋੜ ਪੈ ਜਾਏ ਵੀਰਤਾ ਦੀ, ਆ ਬਿਨਾਂ ਸਿਰ ਤੋਂ ਲੜ ਕੇ ਵਿਖਾਉਣਾ ਵੀ ਆਉਂਦਾ। ਇਹ ਕਰ ਦਿੰਦੇ ਨੇ ਖੁੰਡੀਆਂ ਰੰਬੀ ਦੀਆਂ ਧਾਰਾਂ, ਆ ਧੜਕਦੇ ਨਹੀਂ ਕਦੇ ਖੋਪਰ ਰਹਾਉਂਦੇ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਖੋਪਰ ਲੱਥਦਾ ਸੀ ਤੇ ਜਲਾਦ ਜਦੋਂ ਪਹਿਲੀ ਰੰਬੀ ਦੇ ਉੱਤੇ ਸੱਟ ਮਾਰੀ ਨਾ ਇੱਥੇ ਰੱਖ ਕੇ, ਤੇ ਜਲਾਦ ਦਾ ਜਿਹੜਾ ਸੀਨਾ ਸੀ ਉਹ ਕੰਬ ਗਿਆ ਸੀ ਤੇ ਮੁਖ 'ਚ ਆਵਾਜ਼ ਆਉਂਦੀ ਸੀ, ਵਾਹਿਗੁਰੂ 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 ਵਾਹਿਗੁਰੂ। ਬਈ ਜੇ ਲੋੜ ਪੈ ਜਾਏ ਵੀਰਤਾ ਦੀ ਬਿਨਾਂ ਸੁਰ ਤੋਂ ਲੜ ਕੇ ਵਿਖਾਉਣਾ ਵੀ ਆਉਂਦਾ। ਇਹ ਕਰ ਦਿੰਦੇ ਨੇ ਖੁੰਡੀਆਂ ਰੰਬੀ ਦੀਆਂ ਧਾਰਾਂ, ਧੜਕਦੇ ਨਹੀਂ ਕਦੇ ਖੋਪਰ ਲਹਾਉਂਦੇ। ਉਹ ਲੈ ਜੇ ਕੋਈ ਖੋਹ ਕੇ ਗੈਰਾਂ ਦੇ ਡੋਲੇ, ਐ ਰੋਟੀ ਦੀ ਬੁਰਕੀ ਵੀ ਮੂੰਹ ਵਿੱਚ ਨਹੀਂ ਪਾਉਂਦੇ। ਚੜ੍ਹ ਹਿੰਦ ਤੇ ਕੋਈ ਨਾਦਰ ਦਾ ਚਾਚਾ ਜ਼ਾਲਮ ਦੀਆਂ ਲੁੱਟਾਂ ਨੂੰ ਰੋਕਣ ਲਈ ਬਣਿਆ। ਆ ਮੈਲੀ ਅੱਖੇ ਕੋਈ ਪੰਥ ਵੱਲ ਵੇਖੇ, ਇਹ ਆ ਘਸੁੰਨ ਦੀਆਂ ਦਾੜਾਂ ਤੇ ਆ ਠੋਕਣ ਲਈ ਬਣਿਆ। ਇਹ ਪੰਥ ਜਿਉਂਦਾ ਰਿਹਾ ਹੈ, ਇਹ ਜਿਉਂਦਾ ਰਹੇਗਾ, ਇਹ ਕੜਕਦਾ ਰਿਹਾ ਹੈ, ਕੜਕਦਾ ਰਹੇਗਾ। ਇਹ ਕਲੀਆਂ ਤੋਂ ਕੋਮਲ, ਪੱਥਰਾਂ ਤੋਂ ਕਰੜਾ, ਕੜਕਦਾ ਕੜਕਦਾ ਭੜਕਦਾ ਰਹੇਗਾ। ਬਈ ਸੁੱਖਾਂ ਵਿੱਚ, ਦੁੱਖਾਂ ਵਿੱਚ, ਰੋੜਾਂ ਵਿੱਚ, ਲੱਕੜਾਂ ਵਿੱਚ, ਬੰਜਰਾਂ ਵਿੱਚ, ਝੱਖੜਾਂ ਵਿੱਚ, ਗੜਿਆਂ ਵਿੱਚ, ਮੀਂਹਾਂ ਵਿੱਚ, ਸਰਹੰਦ ਦੀਆਂ ਨੀਹਾਂ ਵਿੱਚ, ਆਹ ਮੁਸ਼ਕਲ ਦੀ ਘੜੀ ਵਿੱਚ, ਚਮਕੌਰ ਦੀ ਗੜੀ ਵਿੱਚ, ਇੱਕੋ ਜਿਹੀ ਜ਼ਿੰਦਗੀ ਗੁਜ਼ਾਰਨੀ ਜਾਣਦਾ, ਗੁਜ਼ਾਰਦਾ, ਗੁਜ਼ਾਰਦਾ ਰਹੇਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬੱਬਰ ਸ਼ੇਰਾਂ ਦੀ ਕੌਮ ਦੀ ਰੱਖ ਦਿੱਤੀ ਨੀਂਹ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ, ਕਹਿੰਦਾ ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੁਖੋਂ, ਉਹ ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ, ਕੰਘਾ ਫੇਰਦੇ ਸਦਾ ਧਿਆਨ ਰੱਖਣਾ, ਕਦੇ ਸਿਰਾਂ ਤੇ ਫਿਰਦੀਆਂ ਆਰੀਆਂ ਨੇ।
ਆਰੀਆਂ ਨੇ।
ਉਹ ਕੱਛ ਨਹੀਂ ਜੱਤ ਤੇ ਸੱਦ ਦੇ ਕੇ ਦੇ ਦਿੱਤੀਆਂ ਬਰਕਤਾਂ ਸਾਰੀਆਂ ਨੇ। ਕਦੇ ਉੱਠੇ ਨਾ ਹੱਥ ਮਜ਼ਲੂਮ ਤੇ, ਇਸੇ ਲਈ ਕਿਰਪਾਨ ਦਾ ਦਾਨ ਕੀਤਾ। ਔਰ ਡਰਦਾ ਕਾਲ ਵੀ ਰਹੇਗਾ ਤੁਸਾਂ ਕੋਲੋਂ, ਖੰਡੇ ਧਾਰ ਅੰਮ੍ਰਿਤ ਤੁਸਾਂ ਪਾਨ ਕੀਤਾ। ਬਈ ਬਾਈ ਧਾਰ ਦੇ ਪਹਾੜੀ ਰਾਜੇ ਐ ਤਿਲਮਲਾ ਉੱਠੇ। ਬਈ ਜਦੋਂ ਸਿੰਘ ਅੰਮ੍ਰਿਤ ਵੇਲੇ ਹੁੰਦੇ ਆ ਆਸਾ ਜੀ ਦੀ ਵਾਰ, ਬਈ ਲੌਢੇ ਪੈਰ ਸ਼ਰਦਾਈਆਂ ਦੇ ਰਗੜੇ ਲੱਗਦੇ ਤੇ ਸਿੰਘ ਅਕਾਲ ਅਕਾਲ ਕਰਕੇ ਜਦੋਂ ਗੱਤਕੇ ਖੇਡਦੇ, ਇਹਨਾਂ ਦੀਆਂ ਨੀਂਦਾਂ ਹਰਾਮ ਹੋ ਗਈਆਂ। ਇਹਨਾਂ ਨੇ ਕਈ ਵਾਰ ਆਡੇ ਲੈ ਗੁਰੂ ਕੇ ਸਿੱਖਾਂ ਨਾਲ, ਬਈ ਗੁਰੂ ਕੇ ਸਿੱਖ ਛੱਡਦੇ ਜਕਾਰਾ, ਅੱਧੇ ਕਿਤੇ ਭੱਜ ਜਾਂਦੇ। ਜਿਹੜੇ ਇਹਨਾਂ ਦੇ ਕਾਬੂ ਆ ਜਾਂਦੇ ਸਿੰਘ ਚੰਗੀ ਡਾਂਗ ਫੇਰਦੇ ਇਹਨਾਂ ਦੇ, ਹਰ ਚੰਗੇ ਗਿੱਟੇ ਸਜਾਉਂਦੇ ਇਹਨਾਂ ਦੇ। ਬਈ ਹੁਣ ਇਹ ਇਹਨਾਂ ਨੇ ਛੋਟੀਆਂ ਮੋਟੀਆਂ ਬੜੀਆਂ ਲੜਾਈਆਂ ਲੜੀਆਂ, ਪਰ ਅੰਤ ਨੂੰ ਹਾਰ ਦਾ ਮੂੰਹ ਦੇਖ ਕੇ ਜਾਂਦੇ ਨੇ। ਬਈ ਹੁਣ ਇਹਨਾਂ ਨੇ ਇੱਕ ਮੀਟਿੰਗ ਬੁਲਾਈਏ, ਬਾਈ ਧਾਰ ਦੇ ਪਹਾੜੀ ਰਾਜੇ, ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਇੱਕ ਮੀਟਿੰਗ ਬੁਲਾਈ। ਕਹਿੰਦੇ ਵੀ ਇਹ ਸਿੱਖਾਂ ਦਾ ਗੁਰੂ ਸਾਡੇ ਕੋਲੋਂ ਕਾਬੂ ਨਹੀਂ ਆਉਣਾ, ਦਿਨ ਬ ਦਿਨ ਇਹਦੀ ਸ਼ਕਤੀ ਵੱਧਦੀ ਜਾਂਦੀ ਹੈ, ਦਿਨ ਬ ਦਿਨ ਬਈ ਇਹਦਾ ਪ੍ਰਭਾਵ ਵੱਧਦਾ ਜਾਂਦਾ ਏ। ਹੁਣ ਕਰੀਏ ਤੇ ਕੀ ਕਰੀਏ? ਬਈ ਬਾਈ ਧਾਰ ਦੇ ਪਹਾੜੀ ਰਾਜੇ ਕੀ ਪ੍ਰੋਗਰਾਮ ਬਣਾਉਂਦੇ ਨੇ, ਕਿਵੇਂ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਜਾ ਕੇ ਰੋਂਦੇ ਪਿੱਟਦੇ, ਹੱਥੜਾ ਮਾਰ ਮਾਰ ਕੇ ਪਿੱਟ ਪਿੱਟ ਕੇ ਨੀਲੇ ਹੁੰਦੇ। ਢਾਡੀ ਜਥਾ ਆਪ ਜੀ ਦੇ ਸਾਹਮਣੇ ਕੁਝ ਇਉਂ ਬਿਆਨ ਕਰਦਾ ਵਾ।
ਰਾਜੇ ਬਾਈ ਧਾਰ ਪਹਾੜੀਏ, ਰਾਜੇ ਭਾਈ ਧਾਰ ਪਹਾੜੀਏ ਪਹੁੰਚੇ ਦਿੱਲੀ ਦੇ ਦਰਬਾਰ, ਉਹਨਾਂ ਚੁਗਲੀ ਲਾਈ ਗੁਰਾਂ ਦੀ। ਉਹਨਾਂ ਚੁਗਲੀ ਲਾਈ ਗੁਰਾਂ ਦੀ ਸਾਡੀ, ਅੱਜ ਸੁਣੋ ਸਰਕਾਰ, ਵਿੱਚ ਪਹਾੜਾਂ ਵਸਿਆ ਗੁਰੂ ਜੋ। ਵਿੱਚ ਪਹਾੜ ਵਸਿਆ ਗੁਰੂ ਜੋ, ਲੋਕੀ ਕਹਿਣ ਦਸਵੇਂ ਅਵਤਾਰ, ਉਹਨੇ ਘੋੜੇ ਫੌਜਾਂ ਰੱਖੀਆਂ। ਉਹਨੇ ਘੋੜੇ ਫੌਜਾਂ ਰੱਖੀਆਂ, ਖੇਡੇ ਜੰਗਲਾਂ ਵਿੱਚ ਸ਼ਿਕਾਰ, ਉਹਦੀ ਸ਼ਾਨ ਨਿਰਾਲੀ ਜੱਗ ਤੋਂ।
ਜਗ ਤੋਂ
ਉਹਦੀ ਸ਼ਾਨ ਨਿਰਾਲੀ ਜੱਗ ਤੋਂ, ਉਹਦੀ ਸ਼ਾਨ
ਨਿਰਾਲੀ ਜੱਗ ਤੋਂ, ਸਾਰੇ ਲੋਕ ਤਾਬਿਆਦਾਰ, ਕਹਿੰਦਾ ਦਿੱਲੀ ਤਖਤ ਸੰਭਾਲਣਾ।
ਕਹਿੰਦਾ ਦਿੱਲੀ ਤਖਤ ਸੰਭਾਲਣਾ, ਫੌਜਾਂ ਚਾੜ ਕਰੋ ਗ੍ਰਿਫਤਾਰ, ਜੇ ਨਾ ਬੰਦੀ ਕੀਤਾ ਨੂਰ ਜੀ, ਉਸਨੇ ਕਰਨਾ ਬਹੁਤ ਖੁਆਰ, ਉਸਨੇ ਕਰਨਾ ਬਹੁਤ ਖੁਆਰ। ਜੇ ਨਾ ਬੰਦੀ ਕੀਤਾ ਨੂਰ ਜੀ, ਉਸਨੇ
ਕਰਨਾ ਬਹੁਤ ਖੁਆਰ, ਉਸਨੇ ਕਰਨਾ ਬਹੁਤ ਖੁਆਰ।